ਨਮਸਤੇ, ਸਤਿ ਸ੍ਰੀ ਅਕਾਲ ਤੁਹਾਡੇ ਸਾਰਿਆਂ ਦਾ ਤੁਹਾਡੇ ਪੰਜਾਬੀ ਚੈਨਲ ਮੇਰੇ ਪੰਜਾਬੀ ਤਾਰੇ ਵਿੱਚ। ਅੱਜ ਆਪਾਂ ਰਾਸ਼ੀ ਲੈ ਕੇ ਆਏ ਹਾਂ ਧਨੂੰ। ਧਨੂੰ ਯਾਨੀ ਕਿ Sagittarius ਜਿਹੜੀ ਰਾਸ਼ੀ ਆ ਉਹ, ਇਹਨਾਂ ਦਾ ਹਫਤਾ, ਤੀਜਾ ਹਫਤਾ ਕਿਵੇਂ ਦਾ ਰਹੇਗਾ ਧਨੂੰ ਰਾਸ਼ੀ ਵਾਲਿਆਂ ਵਾਸਤੇ ਮਈ 2024 ਦਾ, 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਦਾ, ਇਹਦੀ ਗੱਲ ਕਰਾਂਗੇ। ਤਾਂ ਸਮੇਂ ਦੀ ਬਰਬਾਦੀ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਧਨੂੰ ਰਾਸ਼ੀ ਦਾ ਹਫਤੇ ਦਾ rashifal. ਇਸ ਹਫਤੇ ਚੰਦਰ ਰਾਸ਼ੀ ਤੋਂ ਰਾਹੂ ਚੌਥੇ ਘਰ ਵਿੱਚ ਬੈਠੇ ਹੋਣ ਦੇ ਕਾਰਨ ਨਿਯਮਿਤ ਜਿਹੜੀ ਕਸਰਤ ਇਹ ਤੁਹਾਨੂੰ ਦਰੁਸਤ ਰੱਖਣ 'ਚ ਅਹਿਮ ਭੂਮਿਕਾ ਨਿਭਾਏਗੀ, ਨਹੀਂ ਤਾਂ ਤੁਹਾਡਾ ਜਿਹੜਾ ਸਿਹਤ ਹੈ ਉਹ ਖਰਾਬ ਹੋ ਜਾਏਗੀ। ਇਸ ਦੌਰਾਨ ਤੁਹਾਡੀ ਸਿਹਤ ਵਿੱਚ ਕਈ ਚੰਗੇ ਪਰਿਵਰਤਨ ਆਉਣ ਦੀ ਪੂਰੀ ਸੰਭਾਵਨਾ ਬਣਦੀ ਦਿਖ ਰਹੀ ਹੈ। ਖਾਸ ਤੌਰ 'ਤੇ ਉਹਨਾਂ ਲੋਕਾਂ ਦੇ ਲਈ ਸਮਾਂ ਵਿਸ਼ੇਸ਼ ਚੰਗਾ ਹੋਵੇਗਾ ਜਿਨ੍ਹਾਂ ਨੂੰ ਮੋਟਾਪੇ ਦੀ ਜਿਹੜੀ ਸਮੱਸਿਆ, ਕਿਉਂਕਿ ਉਹਨਾਂ ਲੋਕਾਂ ਨੂੰ ਇਸ ਸਮੇਂ ਆਪਣੀਆਂ ਕੁਝ ਪਰੇਸ਼ਾਨੀਆਂ ਤੋਂ ਹਮੇਸ਼ਾ ਲਈ ਜਿਹੜਾ ਛੁਟਕਾਰਾ ਮਿਲ ਸਕਦਾ। ਇਸ ਹਫਤੇ ਕੋਈ ਵਿਅਕਤੀ ਤੁਹਾਡੇ ਲਈ ਨਵੀਂ ਜਿਹੜੀ ਯੋਜਨਾ ਹੈ ਉਹ ਲੈ ਕੇ ਤੁਹਾਨੂੰ ਨਵੇਂ ਐਗਰੀਮੈਂਟ 'ਤੇ ਜਿਹੜੇ ਆ ਲਾਭ ਦਿਖਾ ਸਕਦਾ। ਅਜਿਹੇ ਵਿੱਚ ਕੋਈ ਬੇਵਕੂਫੀ ਭਰਿਆ ਕੰਮ ਨਾ ਕਰਿਓ, ਜਲਦਬਾਜ਼ੀ ਵਿੱਚ ਜਿਹੜੇ ਫੈਸਲੇ ਨਾ ਲਿਓ, ਕਿਉਂਕਿ ਉਸ ਵਿੱਚ ਤੁਹਾਨੂੰ ਜਿਹੜੀ ਉਮੀਦ ਦੇ ਮੁਤਾਬਿਕ ਲਾਭ ਨਹੀਂ ਹੋਵੇਗਾ। ਇਸ ਰਾਸ਼ੀ ਦੇ ਜਾਤਕ ਇਸ ਹਫਤੇ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਤਾਲਮੇਲ ਬਿਠਾਉਣ ਦੇ ਜਿਹੜੇ ਪੂਰੀ ਕੋਸ਼ਿਸ਼ ਕਰਦੇ ਦਿਖਣਗੇ। ਸੰਭਾਵਨਾ ਹੈ ਕਿ ਇਸ ਵਿੱਚ ਉਹਨਾਂ ਨੂੰ ਪੂਰੀ ਜਿਹੜੀ ਸਫਲਤਾ ਵੀ ਮਿਲ ਜਾਏਗੀ। ਇਸ ਦੇ ਨਤੀਜੇ ਵਜੋਂ ਉਹਨਾਂ ਨੂੰ ਪਰਿਵਾਰ ਦੇ ਨਾਲ ਚੰਗਾ ਸਮਾਂ ਜਿਹੜਾ ਬਿਤਾਉਣ ਲਈ ਟਾਈਮ ਮਿਲੇਗਾ। ਘਰੇਲੂ ਮਾਮਲਿਆਂ ਵਿੱਚ ਆਪਣੀ ਸਲਾਹ ਦੇਣ ਦਾ ਮੌਕਾ ਵੀ ਮਿਲੇਗਾ। ਤੁਸੀਂ ਇਸ ਸਮੇਂ ਦੇ ਦੌਰਾਨ ਘਰ ਦੇ ਜਿਹੜੇ ਛੋਟੇ ਮੈਂਬਰਾਂ ਦੇ ਨਾਲ ਆਪਣੇ ਸੰਬੰਧ ਜਿਹੜੇ ਆ ਤੁਹਾਨੂੰ ਤਸੱਲੀ ਨਾ ਹੋਵੇ ਤਾਂ ਤੁਸੀਂ ਕੀ ਕਰਨਾ, ਸਾਰਾ ਕੰਮ ਜਿਹੜਾ ਪੂਰਾ ਕਰੋ ਚੰਗੀ ਤਰ੍ਹਾਂ ਆਪਣਾ ਜੋ ਵੀ ਕੰਮ ਹੈ ਤੁਹਾਡਾ।
ਤਾਂ ਜਿਹੜੇ ਛੋਟੇ ਨਿਆਣੇ ਨਾਲ ਆਪਣੇ ਸੰਬੰਧ ਵੀ ਵਧੀਆ ਕਰੋ, ਸਫਲ ਕਰੋ। ਬਸ ਇਹੀ ਹੈ ਇਸ ਹਫ਼ਤੇ ਸੰਭਾਵਨਾ ਹੈ ਕਿ ਤੁਸੀਂ ਜਲਦਬਾਜ਼ੀ ਵਿੱਚ ਆ ਕੇ ਇਹ ਸਮਝਣ ਦੀ ਭੁੱਲ ਕਰ ਬੈਠੋਗੇ ਕਿ ਤੁਹਾਡਾ ਕੰਮ ਪੂਰਾ ਹੋ ਚੁੱਕਿਆ। ਅਜਿਹੇ ਵਿੱਚ ਜਦੋਂ ਤੱਕ ਤੁਹਾਨੂੰ ਤਸੱਲੀ ਨਾ ਹੋ ਜਾਵੇ ਕਿ ਸਾਰਾ ਕੰਮ ਪੂਰਾ ਹੋ ਗਿਆ, ਤੁਹਾਨੂੰ ਆਪਣੇ ਦਸਤਾਵੇਜ਼ ਸੀਨੀਅਰ ਅਧਿਕਾਰੀ ਨੂੰ ਦੇਣ ਨਹੀਂ ਚਾਹੀਦੇ। ਇਹਦੇ ਲਈ ਵਧੀਆ ਹੋਵੇਗਾ ਕਿ ਹਰ ਦਸਤਾਵੇਜ਼ ਨੂੰ ਦੁਬਾਰਾ ਜਾਂਚ ਕਰ ਲਓ। ਇਸ ਹਫ਼ਤੇ ਤੁਹਾਨੂੰ ਸ਼ੁਰੂ ਤੋਂ ਹੀ ਥੋੜ੍ਹੀ ਜਿਹੜੀ ਮਿਹਨਤ ਕਰਨੀ ਪਏਗੀ, ਪਰੰਤੂ ਹਫ਼ਤੇ ਦੇ ਮੱਧ ਭਾਗ ਤੋਂ ਤੁਹਾਨੂੰ ਹਰ ਵਿਸ਼ੇ ਵਿੱਚ ਆਪਣੀ ਆਪ ਹੀ ਜਿਹੜੀ ਸਫਲਤਾ ਮਿਲਦੀ ਦਿਖਾਈ ਦਿੰਦੀ ਹੈ। ਅਜਿਹੇ ਵਿੱਚ ਇੰਟਰਨੈਟ ਦਾ ਜਿਹੜਾ ਇਸਤੇਮਾਲ ਕਰੋ। ਤੁਸੀਂ ਆਪਣੇ ਜਿਹੜੇ ਗਿਆਨ ਵਿੱਚ ਵਾਧੇ ਲਈ, ਵਿਸ਼ਿਆਂ ਨੂੰ ਸਮਝਣ ਦੇ ਲਈ ਯਤਨ ਕਰ ਸਕਦੇ ਹੋ। ਧਨੂ ਰਾਸ਼ੀਆਂ ਵਾਲਿਆਂ ਵਾਸਤੇ ਉਪਾਅ ਕੀ ਕਰਨਾ ਚਾਹੀਦਾ ਹੈ ਜਾਂ ਉਪਾਅ ਕੀ ਆਪਾਂ ਦੇ ਸਕਦੇ ਹਾਂ ਉਹਨਾਂ ਨੂੰ? ਵੀਰਵਾਰ ਦੇ ਦਿਨ ਬਜ਼ੁਰਗ ਬ੍ਰਾਹਮਣ ਨੂੰ ਚੌਲ ਦਾਨ ਕਰੋ। ਇਹਦੇ ਨਾਲ ਤੁਹਾਡੇ ਜਿਹੜੇ ਆ ਛੋਟੇ-ਮੋਟੇ ਤਕਲੀਫਾਂ ਉਹ ਇਸ ਹਫ਼ਤੇ ਦੀਆਂ ਦੂਰ ਹੋ ਜਾਣਗੀਆਂ। ਇਹ ਸੀਗਾ ਮੇਰੇ ਮਿੱਤਰੋ ਭੈਣੋ ਧਨੂ ਰਾਸ਼ੀ ਦਾ ਹਫ਼ਤੇ ਦਾ rashifal 13 ਮਈ ਤੋਂ ਲੈ ਕੇ 19 ਮਈ ਤੱਕ। ਅਗਰ ਤੁਹਾਨੂੰ ਸਾਡਾ rashifal ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਪੰਜਾਬੀ ਚੈਨਲ ਨੂੰ ਹੱਲਾਸ਼ੇਰੀ ਦੇਣ ਲਈ ਧੰਨਵਾਦ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਨਮਸਤੇ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।